ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਟੁੱਟ ਰਹੇ ਹਨ ਤਾਂ ਇਹਨਾਂ ਚੀਜ਼ਾਂ ਦਾ ਸੇਵਨ ਜ਼ਰੂਰ ਕਰੋ: ਪਾਲਕ, ਗਾਜਰ, ਕਾਜੂ, ਕੱਦੂ ਦੇ ਬੀਜ ਤੇ ਅੰਡਾ ਆਦਿ। ਨੰਬਰ 2, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਲਈ ਪਾਲਕ, ਟਮਾਟਰ ਅਤੇ ਚੁਕੰਦਰ ਦਾ ਜੂਸ ਪੀਣਾ ਤੁਹਾਡੇ ਲਈ ਕਾਫੀ ਫਾਇਦੇਮੰਦ ਹੋ ਸਕਦਾ ਹੈ। ਨੰਬਰ 3, ਭੁੰਨੇ ਹੋਏ ਚਣੇ ਤੇ ਖਜੂਰ ਦਾ ਸੇਵਨ ਜੇਕਰ ਤੁਸੀਂ ਇੱਕ ਸਾਥ ਕਰ ਲੈਂਦੇ ਹੋ ਤਾਂ ਇਸ ਨਾਲ ਖੂਨ ਦੀ ਕਮੀ ਨੂੰ ਬਹੁਤ ਹੀ ਆਸਾਨੀ ਨਾਲ ਦੂਰ ਕੀਤਾ ਜਾ ਸਕਦਾ ਹੈ। ਨੰਬਰ 4, ਜੇਕਰ ਤੁਸੀਂ ਗਰਮ ਦੁੱਧ ਵਿੱਚ ਦੇਸੀ ਘਿਓ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਨਾਲ ਜੁੜੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ 5, ਚਿਹਰੇ ਦੀਆਂ ਛਾਈਆਂ ਨੂੰ ਦੂਰ ਕਰਨ ਲਈ ਟਮਾਟਰ ਉੱਪਰ ਸ਼ਹਿਦ ਲਗਾ ਕੇ 10-15 ਮਿੰਟ ਮਸਲ ਲਓ, ਇਸ ਨਾਲ ਚਿਹਰੇ ਤੇ ਬਹੁਤ ਹੀ ਨਿਖਾਰ ਆਵੇਗਾ। ਨੰਬਰ 6, ਜੇਕਰ ਤੁਹਾਡੇ ਹੱਥ ਪੈਰ ਠੰਡੇ ਰਹਿੰਦੇ ਹਨ ਤਾਂ ਇਸ ਦਾ ਮਤਲਬ ਕਿ ਤੁਹਾਡੇ ਅੰਦਰ ਵਿਟਾਮਿਨ B12 ਦੀ ਕਮੀ ਆ ਰਹੀ ਹੈ। ਨੰਬਰ 7, ਆਪਣੇ ਘਰ ਦੇ ਹਰ ਬਾਥਰੂਮ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰਕੇ ਰੱਖੋ, ਨਾਲ ਹੀ ਪਾਣੀ ਦੀ ਬਾਲਟੀ ਹਮੇਸ਼ਾ ਭਰ ਕੇ ਰੱਖੋ। ਨੰਬਰ 8, ਜੇਕਰ ਤੁਸੀਂ ਗ੍ਰੇਵੀ ਨੂੰ ਗਾੜ੍ਹਾ ਕਰਨਾ ਚਾਹੁੰਦੇ ਹੋ ਤਾਂ ਖਸਖਸ ਦੇ ਬੀਜਾਂ ਨੂੰ ਭੁੰਨ ਕੇ ਇਸ ਦਾ ਪੇਸਟ ਬਣਾ ਕੇ ਸਬਜ਼ੀ ਵਿੱਚ ਪਾ ਲਓ। ਹਲਕੇ ਸੇਕ ਤੇ ਸਬਜ਼ੀ ਨੂੰ ਸੇਕ ਲਗਾਓ, ਇਸ ਨਾਲ ਸਬਜ਼ੀ ਦੀ ਗ੍ਰੇਵੀ ਗਾੜ੍ਹੀ ਹੋਵੇਗੀ ਤੇ ਨਾਲ ਹੀ ਕਲਰ ਵੀ ਸੋਹਣਾ ਆਵੇਗਾ। ਨੰਬਰ 9, ਜਦੋਂ ਵੀ ਤੁਸੀਂ ਪਾਲਕ ਨੂੰ ਉਬਾਲਦੇ ਹੋ ਤਾਂ ਇਸ ਵਿੱਚ ਹਲਕੀ ਜਿਹੀ ਚੀਨੀ ਮਿਕਸ ਕਰ ਦਿਓ, ਇਸ ਨਾਲ ਉਸ ਦਾ ਕਲਰ ਹਮੇਸ਼ਾ ਬਰਕਰਾਰ ਹੀ ਰਹੇਗਾ। ਨੰਬਰ 10, ਜੇਕਰ ਤੁਸੀਂ ਭਿੱਜੀ ਹੋਈ ਮੂੰਗਫਲੀ ਖਾਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ, ਨਾਲ ਹੀ ਯਾਦ ਸ਼ਕਤੀ ਵੀ ਵਧਣ ਲੱਗ ਜਾਂਦੀ ਹੈ ਕਿਉਂਕਿ ਇਸ ਵਿੱਚ ਵਿਟਾਮਿਨ ਪਾਏ ਜਾਂਦੇ ਹਨ। ਨੰਬਰ 11, ਆਪਣੀ ਰੋਜ਼ਾਨਾ ਦੀ ਡਾਈਟ ਵਿੱਚ ਨਿੰਬੂ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਇੱਕ ਤਾਂ ਤੁਹਾਡੀ ਸਕਿਨ ਗਲੋਇੰਗ ਬਣੇਗੀ ਤੇ ਦੂਸਰਾ ਇਸ ਨਾਲ ਤੁਹਾਡੇ ਸਰੀਰ ਉੱਪਰ ਮੋਟਾਪਾ ਵੀ ਨਹੀਂ ਆਵੇਗਾ। ਨੰਬਰ 12, ਸੂਰਜਮੁਖੀ ਦੇ ਤੇਲ ਨਾਲ ਜੇਕਰ ਤੁਸੀਂ ਆਪਣੇ ਪੈਰਾਂ ਦੀ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਕੱਦ ਵਧਣ ਲੱਗ ਜਾਂਦਾ ਹੈ। ਨੰਬਰ 13, ਮੋਟੀ ਇਲਾਇਚੀ ਦਾ ਸੇਵਨ ਕਰਨਾ ਸਰੀਰ ਨੂੰ 90% ਐਂਟੀਆਕਸੀਡੈਂਟ ਪ੍ਰਾਪਤ ਹੁੰਦਾ, ਜਿਸ ਨਾਲ ਸਰੀਰ ਦੇ ਬਲੱਡ ਪ੍ਰੈਸ਼ਰ ਨੂੰ ਵਧਣ ਤੋਂ ਰੋਕਿਆ ਜਾ ਸਕਦਾ ਹੈ। ਨੰਬਰ 14, ਸ਼ੈਂਪੂ ਵਿੱਚ ਜੇਕਰ ਤੁਸੀਂ ਸ਼ਹਿਦ ਮਿਲਾ ਕੇ ਆਪਣੇ ਵਾਲਾਂ ਨੂੰ ਧੋ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 15, ਜੇਕਰ ਤੁਸੀਂ ਆਮਲਾ ਪਾਊਡਰ ਨੂੰ ਨਾਰੀਅਲ ਤੇਲ ਵਿੱਚ ਮਿਲਾ ਕੇ ਗਰਮ ਕਰਕੇ ਉਸ ਨੂੰ ਠੰਡਾ ਕਰਕੇ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ, ਨਾਲ ਹੀ ਨਵੇਂ ਵਾਲ ਉੱਗਣ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਉਹਨਾਂ ਦਾ ਰੰਗ ਵੀ ਕਾਲਾ ਹੀ ਰਹਿੰਦਾ ਹੈ। ਨੰਬਰ 16, ਜੇਕਰ ਤੁਹਾਨੂੰ ਬੇਚੈਨੀ ਤੇ ਥਕਾਵਟ ਮਹਿਸੂਸ ਹੋ ਰਹੀ ਹੈ ਤਾਂ ਅਨਾਰ ਦੇ ਜੂਸ ਵਿੱਚ ਨਿੰਬੂ ਦਾ ਰਸ ਨਿਚੋੜ ਕੇ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ 17, ਪਿਆਜ਼ ਦੇ 2 ਚਮਚ ਰਸ ਕੱਢ ਕੇ ਉਸ ਦੀ ਮਾਲਿਸ਼ ਆਪਣੇ ਵਾਲਾਂ ਵਿੱਚ ਕਰ ਲਓ, ਇਸ ਨਾਲ ਵਾਲਾਂ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ 18, ਜੇਕਰ ਤੁਸੀਂ ਰੋਜ਼ਾਨਾ ਪਪੀਤੇ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਨੇ, ਨਾਲ ਹੀ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 19, ਨਿੰਮ ਦੇ ਪੱਤਿਆਂ ਨੂੰ ਪੀਸ ਕੇ ਉਹਨਾਂ ਦਾ ਪੇਸਟ ਬਣਾ ਲਓ, ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਗੁਲਾਬ ਜਲ ਮਿਕਸ ਕਰਕੇ ਲਗਾ ਲਓ। ਇਸ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ, ਫਿੰਸੀਆਂ ਦੇ ਨਿਸ਼ਾਨ ਖਤਮ ਹੋ ਜਾਣਗੇ।
ਨੰਬਰ 20, ਜੇਕਰ ਤੁਸੀਂ ਆਪਣੇ ਚਿਹਰੇ ਦਾ ਰੰਗ ਸਾਫ਼ ਕਰਨਾ ਚਾਹੁੰਦੇ ਹੋ ਤਾਂ ਹਲਦੀ ਨੂੰ ਟੁੱਥਪੇਸਟ ਵਿੱਚ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 21, ਜੇਕਰ ਤੁਸੀਂ ਅੱਖਾਂ ਦੇ ਕਾਲੇ ਘੇਰੇ ਦੂਰ ਕਰਨਾ ਚਾਹੁੰਦੇ ਹੋ ਤਾਂ ਕੱਚੇ ਦੁੱਧ ਵਿੱਚ ਰੂੰ ਭਿਉਂ ਕੇ ਅੱਖਾਂ ਦੇ ਥੱਲੇ ਰੱਖ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ 22, ਇੱਕ ਚਮਚ ਘਿਓ ਵਿੱਚ ਨਮਕ ਮਿਕਸ ਕਰਕੇ ਦੇਖੋ, ਜੇਕਰ ਉਸ ਦਾ ਰੰਗ ਨੀਲਾ ਹੋ ਜਾਵੇ ਤਾਂ ਸਮਝ ਜਾਓ ਕਿ ਉਸ ਵਿੱਚ ਕੈਮੀਕਲ ਮਿਲਾਇਆ ਹੋਇਆ ਜਾਂ ਫਿਰ ਉਬਲਿਆ ਹੋਇਆ ਆਲੂ। ਨੰਬਰ 23, ਮਸਰ ਦੀ ਦਾਲ ਵਿੱਚ ਫਾਈਬਰ, ਆਇਰਨ, ਪ੍ਰੋਟੀਨ ਹੁੰਦਾ ਜੋ ਸਾਡੇ ਸਰੀਰ ਨੂੰ ਵਧੇਰੇ ਤਾਕਤ ਦੇਣ ਵਿੱਚ ਮਦਦ ਕਰਦਾ ਹੈ। ਨੰਬਰ 24, ਜੇਕਰ ਤੁਹਾਡੀ ਰਸੋਈ ਵਿੱਚ ਬਹੁਤ ਸਾਰੇ ਚੂਹੇ ਰਹਿੰਦੇ ਨੇ ਜਾਂ ਘਰ ਵਿੱਚ ਨੇ ਤਾਂ ਫਟਕੜੀ ਨੂੰ ਪਾਣੀ ਵਿੱਚ ਘੋਲ ਕੇ ਸਪਰੇਅ ਬੋਤਲ ਵਿੱਚ ਭਰ ਲਓ। ਇਸ ਦੀ ਸਪਰੇਅ ਪੂਰੇ ਘਰ ਵਿੱਚ ਕਰ ਦਿਓ, ਇਸ ਨਾਲ ਸਾਰੇ ਚੂਹੇ ਭੱਜ ਜਾਣਗੇ। ਨੰਬਰ 25, ਜੇਕਰ ਮੂੰਹ ਵਿੱਚ ਛਾਲੇ ਹੋ ਗਏ ਹੋਣ ਤਾਂ ਜਾਇਫਲ ਵਾਲੇ ਪਾਣੀ ਨਾਲ ਗਰਾਰੇ ਕਰ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 26, ਜੇਕਰ ਗੈਸ ਦੀ ਵਜ੍ਹਾ ਨਾਲ ਪੇਟ ਵਿੱਚ ਦਰਦ ਜਾਂ ਸਿਰ ਦਰਦ ਹੋ ਰਿਹਾ ਹੋਵੇ ਤਾਂ ਵੱਡੀ ਇਲਾਇਚੀ ਦੇ ਦਾਣੇ ਚਬਾ ਕੇ ਉੱਪਰ ਦੀ ਪਾਣੀ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ 27, ਜਾਮਣ ਤੁਹਾਡੀ ਚਮੜੀ ਦੇ ਸਾਰੇ ਕਿੱਲ ਮੁਹਾਸੇ ਦੂਰ ਕਰ ਸਕਦਾ, ਇਸ ਲਈ ਜੇਕਰ ਤੁਹਾਡੀ ਚਮੜੀ ਤੇਲ ਵਾਲੀ ਹੈ ਤਾਂ ਜਾਮਣ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਬਹੁਤ ਸਾਰੇ ਲਾਭ ਮਿਲਦੇ। ਨੰਬਰ 28, ਨਾਰੀਅਲ ਤੇਲ ਵਿੱਚ ਹਲਦੀ ਮਿਲਾ ਕੇ ਦੰਦਾਂ ਉੱਪਰ ਰਗੜ ਲਓ, ਇਸ ਨਾਲ ਤੁਹਾਡੇ ਦੰਦ ਚਮਕ ਜਾਣਗੇ। ਨੰਬਰ 29, ਨਾਰੀਅਲ ਤੇਲ ਵਿੱਚ ਪਿਆਜ਼ ਦਾ ਰਸ ਮਿਲਾ ਕੇ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 30, ਨਾਰੀਅਲ ਤੇਲ ਵਿੱਚ ਬੇਕਿੰਗ ਸੋਡਾ ਮਿਲਾ ਕੇ ਲਗਾਉਣ ਨਾਲ ਅੰਡਰ ਆਰਮਸ ਕਾਲੇ ਹੋਏ ਸਾਫ਼ ਹੋ ਜਾਂਦੇ ਹਨ। ਨੰਬਰ 31, ਜਿਸ ਘਰ ਵਿੱਚ ਬਾਥਰੂਮ ਅਤੇ ਕਿਚਨ ਇੱਕ ਹੀ ਸੇਧ ਵਿੱਚ ਹੋਣ, ਉਸ ਘਰ ਦੇ ਮੈਂਬਰ ਦੀ ਸਿਹਤ ਹਮੇਸ਼ਾ ਖਰਾਬ ਹੀ ਰਹਿੰਦੀ ਹੈ। ਨੰਬਰ 32, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਜੈਤੂਨ ਦਾ ਤੇਲ ਆਪਣੀ ਧੁੰਨੀ ਵਿੱਚ ਪਾਓ, ਇਸ ਨਾਲ ਫਾਇਦਾ ਮਿਲੇਗਾ। ਨੰਬਰ 33, ਜੇਕਰ ਤੁਸੀਂ ਸਰਦੀ ਦੇ ਮੌਸਮ ਵਿੱਚ ਗੁੜ ਦੀ ਚਾਹ ਬਣਾ ਕੇ ਪੀਂਦੇ ਹੋ ਤਾਂ ਇਸ ਨਾਲ ਸਰੀਰ ਗਰਮ ਰਹਿੰਦਾ, ਜਿਸ ਨਾਲ ਸਰਦੀ ਜ਼ੁਕਾਮ ਤੋਂ ਆਰਾਮ ਰਹਿੰਦਾ ਹੈ। ਨੰਬਰ 34, ਜੇਕਰ ਤੁਸੀਂ ਪਾਣੀ ਨਾਲ ਲੌਂਗ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਦਮੇ ਦੀ ਬਿਮਾਰੀ ਨਹੀਂ ਹੋਵੇਗੀ। ਨੰਬਰ 35, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਗੈਸ ਦੀ ਸਮੱਸਿਆ ਰਹਿੰਦੀ ਹੈ ਤਾਂ ਪੰਜ ਕਾਲੀਆਂ ਮਿਰਚਾਂ ਪੀਸ ਲਓ, ਫਿਰ ਇਹਨਾਂ ਨੂੰ ਗਰਮ ਪਾਣੀ ਵਿੱਚ ਮਿਲਾ ਲਓ ਤੇ ਹਲਕਾ ਜਿਹਾ ਨਿੰਬੂ ਨਿਚੋੜ ਕੇ ਪੀ ਲਓ, ਇਸ ਨਾਲ ਗੈਸ ਬਣਨੀ ਬੰਦ ਹੋ ਜਾਵੇਗੀ। ਨੰਬਰ 36, ਇੱਕ ਚਮਚ ਗਾਂ ਦੇ ਘਿਓ ਵਿੱਚ ਅੱਧਾ ਚਮਚ ਕਾਲੀ ਮਿਰਚ ਪਾਊਡਰ ਮਿਲਾ ਕੇ ਖਾਲੀ ਪੇਟ ਖਾ ਲਓ, ਇਸ ਨਾਲ ਅੱਖਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ 37, ਜਿਹੜੀਆਂ ਔਰਤਾਂ ਰੋਟੀ ਬਣਾਉਣ ਸਮੇਂ ਪਹਿਲੀ ਰੋਟੀ ਹਮੇਸ਼ਾ ਮੋੜ ਕੇ ਰੱਖਣ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ 38, ਜੇਕਰ ਤੁਸੀਂ ਰਾਤ ਦੀ ਬਚੀ ਹੋਈ ਰੋਟੀ ਸਵੇਰੇ ਖਾਲੀ ਪੇਟ ਦੁੱਧ ਨਾਲ ਖਾ ਲੈਂਦੇ ਹੋ ਤਾਂ ਇਸ ਨਾਲ ਇੱਕ ਤਾਂ ਸ਼ੂਗਰ ਦੀ ਬਿਮਾਰੀ ਦੂਰ ਹੋ ਜਾਂਦੀ ਹੈ, ਨਾਲ ਹੀ ਦੂਸਰਾ ਪਿਚਕੀਆਂ ਹੋਈਆਂ ਗੱਲ੍ਹਾਂ ਵੀ ਸਹੀ ਹੋ ਜਾਂਦੀਆਂ ਹਨ। ਨੰਬਰ 39, ਜੇਕਰ ਤੁਸੀਂ ਡਾਰਕ ਚਾਕਲੇਟ ਖਾਂਦੇ ਹੋ ਤਾਂ ਇਸ ਨਾਲ ਮੈਮਰੀ ਪਾਵਰ ਬਹੁਤ ਤੇਜ਼ ਹੋ ਜਾਂਦੀ ਹੈ। ਰੋਜ਼ਾਨਾ ਗੁਣਗੁਣੇ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ।
ਨੰਬਰ 40, ਜੇਕਰ ਤੁਸੀਂ ਇਸ਼ਨਾਨ ਕਰਨ ਵਾਲੀ ਜਗ੍ਹਾ ਉੱਪਰ ਪਿਸ਼ਾਬ ਕਰ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ 41, ਜੇਕਰ ਤੁਸੀਂ ਬਾਂਸ ਦੇ ਡੰਡੇ ਨੂੰ ਆਪਣੇ ਮੋਢਿਆਂ ਉੱਪਰ ਰੱਖ ਲੈਂਦੇ ਹੋ, ਜਿਸ ਤਰ੍ਹਾਂ ਬੱਕਰੀ ਨੂੰ ਚਾਰਨ ਸਮੇਂ ਰੱਖਿਆ ਜਾਂਦਾ ਹੈ, ਇਸ ਤਰ੍ਹਾਂ ਕਰਨਾ ਤੁਹਾਨੂੰ ਕਦੇ ਵੀ ਸਰਵਾਈਕਲ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 42, ਜੇਕਰ ਤੁਸੀਂ ਟਮਾਟਰ ਦੇ ਉੱਪਰ ਚੀਨੀ ਪਾ ਕੇ ਆਪਣੇ ਚਿਹਰੇ ਉੱਪਰ ਰਗੜ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀ ਚਮੜੀ ਸਾਫ਼ ਤੇ ਚਮਕਦਾਰ ਹੋ ਜਾਂਦੀ ਹੈ। ਨੰਬਰ 43, ਜੇਕਰ ਰੋਟੀ ਨਰਮ ਨਾ ਬਣਦੀ ਹੋਵੇ ਤਾਂ ਆਟੇ ਨੂੰ ਗਰਮ ਪਾਣੀ ਨਾਲ ਦੁੱਧ ਨਾਲ ਗੁੰਨੋ ਤੇ ਨਾਲ ਹੀ ਰੋਟੀ ਬਣਾਉਣ ਸਮੇਂ ਉਸ ਉੱਪਰ ਘਿਓ ਲਗਾ ਦਿਓ। ਇਸ ਤਰ੍ਹਾਂ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣੇਗੀ। ਨੰਬਰ 44, ਜੇਕਰ ਮਿਰਚ ਵਾਲੇ ਡੱਬੇ ਵਿੱਚ ਹਿੰਗ ਪਾ ਦਿੱਤੀ ਜਾਵੇ ਤਾਂ ਇਸ ਨਾਲ ਲਾਲ ਮਿਰਚ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦੀ। ਨੰਬਰ 45, ਨਿੰਬੂ ਦੇ ਰਸ ਵਿੱਚ ਚਮੇਲੀ ਦਾ ਰਸ ਮਿਲਾ ਕੇ ਲਗਾਉਣ ਨਾਲ ਖੁਜਲੀ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 46, ਜੇਕਰ ਤੁਸੀਂ ਮਟਰ ਪਨੀਰ ਦੀ ਸਬਜ਼ੀ ਵਿੱਚ ਹਲਕਾ ਜਿਹਾ ਦੁੱਧ ਮਿਲਾ ਲੈਂਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ 47, ਪੱਕੇ ਹੋਏ ਕੇਲੇ ਉੱਪਰ ਚੀਨੀ ਲਗਾ ਕੇ ਖਾਣ ਨਾਲ ਕੁਝ ਹੀ ਦਿਨਾਂ ਵਿੱਚ ਸਫੈਦ ਪਾਣੀ ਪੈਣ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਨੰਬਰ 38, ਜੇਕਰ ਤੁਸੀਂ ਵਿਟਾਮਿਨ ਈ ਕੈਪਸੂਲ ਨੂੰ ਐਲੋਵੇਰਾ ਜੈਲ ਵਿੱਚ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਗਜ਼ਬ ਜਿਹਾ ਨਿਖਾਰ ਆਉਂਦਾ ਹੈ। ਨੰਬਰ 49, ਜਿਹੜੇ ਬੱਚਿਆਂ ਦੀ ਲੰਬਾਈ ਘੱਟ ਹੋਵੇ ਜਾਂ ਉਹ ਅੰਦਰੋਂ ਕਮਜ਼ੋਰੀ ਹੋਵੇ, ਉਹਨਾਂ ਨੂੰ ਰੋਜ਼ਾਨਾ ਪਪੀਤਾ ਜ਼ਰੂਰ ਖਵਾਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 50, ਜਿਹੜੀਆਂ ਔਰਤਾਂ ਬੱਚੇ ਨੂੰ ਦੁੱਧ ਪਿਲਾ ਰਹੀਆਂ ਹੋਣ, ਉਹਨਾਂ ਨੂੰ ਕਦੇ ਵੀ ਜਾਮਣ ਦਾ ਸੇਵਨ ਨਹੀਂ ਕਰਨਾ ਚਾਹੀਦਾ।
ਨੰਬਰ 51, ਰਾਤ ਦੇ ਸਮੇਂ ਕਦੇ ਵੀ ਜ਼ਿਆਦਾ ਪਾਣੀ ਨਾ ਪੀਵੋ, ਇਸ ਨਾਲ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਹੋ ਸਕਦੀ ਹੈ।
ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।